ਮੇਰੇ ਸਾਲਾ ਸਾਹਿਬ ਸਰਦਾਰ ਬਲਵਿੰਦਰ ਸਿੰਘ, ਜੋ ਕਿ ਦੋ ਹਜ਼ਾਰ ਸਤਾਰਾਂ ਤੋਂ ਸੂਬੇਦਾਰ ਰਿਟਾਇਰ ਹੋ ਗਿਆ ਹੈ, ਤੇ ਉਹਨਾਂ ਨੂੰ ਮਤਲਬ ਅੰਮ੍ਰਿਤਪਾਲ ਦੇ ਕੇਸਾਂ ਨਾਲ ਜੋੜ ਕੇ ਤੇ ਤਿੰਨ ਸਾਲ ਤੋਂ ਪ੍ਰਤਾਪਪੁਰ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਗਿਆ। ਇਹ ਅਸਲ ਲਾਈਫ ਇੰਸ਼ੋਰੈਂਸ ਦੇ ਆਧਾਰ 'ਤੇ ਹੀ ਇਹ ਅਜਨਾਲਾ ਉੱਥੇ ਉਹਨਾਂ ਦੀ ਯੂਨਿਟ ਵਾ, ਫੌਜ ਦੀ ਯੂਨਿਟ ਆ, ਤੇ ਉੱਥੇ ਗਏ ਵੀ ਚੱਲ ਉਹਨਾਂ ਕੋਲ ਵੀ ਕੁਛ ਆਪਾਂ ਸਾਥ ਲੈਂਦੇ ਹਾਂ, ਇੰਸ਼ੋਰੈਂਸ ਕਰ ਜਾਂਦੇ ਵੈਸੇ ਯੂਨਿਟਾਂ ਦੇ ਵਿੱਚ ਇੰਸ਼ੋਰੈਂਸ ਕਰਨ, ਉੱਥੇ ਵੀ ਇਸੇ ਤਹਿਤ ਗਏ। ਨਹੀਂ ਸਰ, ਕੋਈ ਵੀ ਸੁਣਵਾਈ ਨਹੀਂ ਹੋਈ ਸਰਕਾਰ ਵੱਲੋਂ। ਪਹਿਲਾਂ ਤੇ ਸੱਤ ਬਵੰਜਾ ਦਾ ਕਸ- ਪਰਚਾ ਪਾਇਆ ਸੀ, ਉਹਦੀ ਮੈਂ ਖੁਦ ਸਾਰੀ ਕਾਰਵਾਈ ਜੋ ਕਿ ਇਹਨਾਂ ਦਾ ਅ, ਪੈਂਦਾ ਵਾ, ਤਹਿਸੀਲ ਪੈਂਦੀ ਸੀ ਆਪਣੀ ਬਾਬਾ ਕਾਲਾ ਸਾਹਿਬ ਤੇ ਐਸਡੀਐਮ ਸਾਹਿਬ ਤੋਂ ਮਿਲ ਕੇ ਸਾਰਾ ਕੁਝ ਕੀਤਾ ਸੀ, ਲੇਕਿਨ ਉਹਨਾਂ ਫਿਰ ਵੀ ਛੱਡਿਆ ਨਹੀਂ ਤੇ ਜੇਲ੍ਹ ਦੇ ਅੰਦਰ ਜਾ ਕੇ ਤੀਜੇ ਦਿਨ ਜਾ ਕੇ ਇਹਨਾਂ ਦੇ ਵਾਧਾ ਕਰਤਾ, ਤਿੰਨ ਸੌ ਸੱਤ ਦਾ ਵਾਧਾ ਕਰ ਦਿੱਤਾ।
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਮੇਰੇ ਪਤੀ ਆ ਬਲਵਿੰਦਰ ਸਿੰਘ, ਫੌਜ ਵਿੱਚੋਂ ਆਏ ਆ ਸੂਬੇਦਾਰ ਪੈਨਸ਼ਨ, ਤੇ ਉਹਨਾਂ ਨੂੰ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ ਨਾਲ ਜੋੜ ਕੇ ਤੇ ਨਜ਼ਰਬੰਦ ਕੀਤਾ ਵਾ।
ਕਿੰਨਾ ਟਾਈਮ ਹੋ ਗਿਆ?
ਹਾਂਜੀ, ਤਿੰਨ ਸਾਲ ਹੋ ਚੱਲੇ ਆ। ਹਾਂਜੀ, ਗਏ ਤੇ ਸੀਗੇ ਉਹ ਅ, ਅਜਨਾਲੇ ਮਤਲਬ ਹੈਗੀ ਇਹਨਾਂ ਦੀ ਯੂਨਿਟ ਸੀਗੀ ਬੀ ਐਸ ਐਫ ਵਾਲਿਆਂ ਦੀ, ਉੱਥੇ ਕੰਮ ਤੇ ਜਾਂਦੇ ਸੀਗੇ ਤੇ ਉਸ ਦਿਨ ਵੀ ਗਏ ਸੀਗੇ ਤੇ ਉਹ ਉੱਦਣ ਆਉਂਦੇ ਆਉਂਦੇ ਕੁਦਰਤੀ ਉੱਥੇ ਇਕੱਠ ਵੇਖ ਕੇ ਤੇ ਚਲ ਗਏ ਸੀਗੇ ਤੇ ਉਹ ਮੁੜ ਕੇ ਉਹ ਮਤਲਬ ਜੋ ਆ ਲੋਕੇਸ਼ਨ ਦੇ ਆਧਾਰ ਤੇ ਮੁੜ ਕੇ ਉਹ ਇਹਨਾਂ ਨੂੰ ਮਤਲਬ ਪਾ ਕੇ ਆ ਅਰੈਸਟ ਕਰ ਲਿਆ, ਘਰੋਂ ਅਰੈਸਟ ਕਰਕੇ ਲੈ ਗਏ। ਭਾਜੀ, ਸਾਨੂੰ ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਕੁਛ, ਮੈਂ ਤੇ ਮਤਲਬ ਭੋਲੀ ਭਾਲੀ ਹਾਂ, ਮੈਂ ਕਦੀ ਘਰੋਂ ਬਾਹਰ ਨਿਕਲੀ ਨਹੀਂ ਗੀ। ਤੇ ਚਲੋ ਸੋਚਿਆ ਵੀ ਪਹਿਲਾਂ ਕਹਿੰਦੇ ਇਹ ਸੱਤ ਪਚਵੰਜਾ ਆ ਇਹ ਛੇਤੀ ਹੋ ਜਾਣੀ ਆ, ਮਤਲਬ ਆਪੇ ਉਹਨਾਂ ਨੇ ਕਰ ਦੇਣੀ ਆ। ਛੇ ਮਹੀਨੇ ਲੰਘੇ, ਸਾਲ ਲੰਘੇ, ਤੇ ਮੈਂ ਤੇ ਕਿਤੇ ਨਾ ਮੈਂ ਕਿਤੇ ਗਈ ਆ, ਨਾ ਮੈਨੂੰ ਕੋਈ ਪਤਾ ਹੀ ਆ। ਤੇ ਫਿਰ ਦੋ ਸਾਲ ਹੋ ਗਏ ਆ ਹੁਣ, ਮਤਲਬ ਵੀ ਮਤਲਬ ਮਤਲਬ ਵੀ ਸਾਡਾ ਮੈਂ ਬਹੁਤ ਟੁੱਟ ਗਈ ਹਾਂ। ਤੇ ਕਾਨਫਰਨ ਹਾਂ ਕਾਨ ਪ੍ਰੈਸ ਕਾਨਫਰੰਸ ਹੁਣ ਤਾਂ ਕਰਕੇ ਮੈਂ ਤੁਹਾਡੇ ਦੁਆਰਾ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਵੀ ਸਾਡਾ ਸੁਣਵਾਈ ਕਰੋ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਗੱਲ ਹੈ?
ਇਹ ਸਰ ਪ੍ਰੈਸ ਕਾਨਫਰੰਸ ਇਸ ਲਈ ਕੀਤੀ ਆ ਵੀ ਸ- ਮੇਰੇ ਸਾਲਾ ਸਾਹਿਬ ਸਰਦਾਰ ਬਲਵਿੰਦਰ ਸਿੰਘ, ਜੋ ਕਿ ਦੋ ਹਜ਼ਾਰ ਸਤਾਰਾਂ ਤੋਂ ਸੂਬੇਦਾਰ ਰਿਟਾਇਰ ਹੋ ਗਿਆ ਆ, ਤੇ ਉਹਨਾਂ ਨੂੰ ਮਤਲਬ ਅੰਮ੍ਰਿਤਪਾਲ ਦੇ ਕੇਸਾਂ ਨਾਲ ਜੋੜ ਕੇ ਤੇ ਤਿੰਨ ਸਾਲ ਤੋਂ ਪ੍ਰਤਾਪਪੁਰ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਗਿਆ।
ਤਾਂ ਇਹ ਕੀ ਕੰਮ ਕਰਦੇ ਸੀ ਸਰਦਾਰ ਬਲਵਿੰਦਰ ਸਿੰਘ ਜੀ?
ਉਹ ਆਣ ਕੇ ਲਾਈਫ ਇੰਸ਼ੋਰੈਂਸ ਦਾ ਕੰਮ ਕਰਦੇ ਸੀ ਸਰ।
ਅੱਛਾ ਜੀ, ਇਹਨਾਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕਿੱਦਾਂ ਜੁੜਿਆ ਜਾ ਰਿਹਾ ਹੈ?
ਇਹ ਅਸਲ ਲਾਈਫ ਇੰਸ਼ੋਰੈਂਸ ਦੇ ਆਧਾਰ 'ਤੇ ਹੀ ਇਹ ਅਜਨਾਲਾ ਉੱਥੇ ਉਹਨਾਂ ਦੀ ਯੂਨਿਟ ਵਾ, ਫੌਜ ਦੀ ਯੂਨਿਟ ਆ, ਤੇ ਉੱਥੇ ਗਏ ਵੀ ਚੱਲ ਉਹਨਾਂ ਕੋਲ ਵੀ ਕੁਛ ਆਪਾਂ ਸਾਥ ਲੈਂਦੇ ਹਾਂ, ਇੰਸ਼ੋਰੈਂਸ ਕਰ ਜਾਂਦੇ ਵੈਸੇ ਯੂਨਿਟਾਂ ਦੇ ਵਿੱਚ ਇੰਸ਼ੋਰੈਂਸ ਕਰਨੀ, ਉੱਥੇ ਵੀ ਇਸੇ ਤਹਿਤ ਗਏ।
ਇਹ ਇਹ ਕਿੱਦਾਂ ਮਤਲਬ ਇਹਨਾਂ ਤੇ ਪਰਚਾ ਕਿੱਦਾਂ ਪਾਇਆ ਗਿਆ ਜੀ?
ਇਹ ਸਰ ਜਦੋਂ ਕਿਤੇ ਉਹ ਗਏ ਆ ਤੇ ਉੱਥੇ ਕਿਤੇ ਰੌਲਾ ਰੱਪਾ ਚੱਲਣ ਡਿਆ ਸੀ ਥਾਣੇ 'ਚ, ਕਾਫੀ ਭੀੜ ਸੀ ਲੋਕਾਂ ਦੀ, ਕੋਈ ਪੰਜ ਦਸ ਹਜ਼ਾਰ ਲੋਕ ਸੀ, ਤੇ ਇਹ ਵੀ ਅਚਾਨਚੱਕ ਵੇਖਣ ਚੱਲ ਗਏ ਵੀ ਵੇਖਾਂ ਵੀ ਕੀ ਹੋਇਆ ਇੱਥੇ। ਤੇ ਇਸੇ ਆਧਾਰ 'ਤੇ ਇਹਨਾਂ ਦੇ ਮੋਬਾਇਲ ਦੀ ਲੋਕੇਸ਼ਨ ਵੀ ਜਿੱਦਾਂ ਚੁੱਕ ਲਈ ਉੱਥੋਂ, ਤੇ ਲੋਕੇਸ਼ਨ ਦੇ ਆਧਾਰ 'ਤੇ ਮੁੜ ਕੇ ਕੁਛ ਦਿਨਾਂ ਬਾਅਦ ਘਰੋਂ ਆਣ ਕੇ ਇਹਨੂੰ ਚੁੱਕ ਲਿਆ।
ਇਹਦੇ ਵਿੱਚ ਉਹਨਾਂ ਨੇ ਕੋਈ ਮਤਲਬ ਚੈੱਕ ਨਹੀਂ ਕੀਤਾ ਹੈਗਾ ਵੀ ਹਾਂ ਇਹ ਕਿਹੜੇ ਕੰਮ ਆਏ ਆ, ਪੁਲਿਸ ਵੱਲੋਂ ਕੋਈ ਮਤਲਬ ਚੈੱਕ ਕਰਕੇ ਜਾਂ ਉੱਦਾਂ ਹੀ ਮਤਲਬ ਕੇਸ ਪਰ ਪਰਚਾ ਪਾ ਦਿੱਤਾ ਗਿਆ?
ਨਹੀਂ ਸਰ, ਕੋਈ ਵੀ ਸੁਣਵਾਈ ਨਹੀਂ ਹੋਈ ਸਰਕਾਰ ਵੱਲੋਂ। ਪਹਿਲਾਂ ਤੇ ਸੱਤ ਬਵੰਜਾ ਦਾ ਕਸ ਪਰਚਾ ਪਾਇਆ ਸੀ, ਉਹਦੀ ਮੈਂ ਖੁਦ ਸਾਰੀ ਕਾਰਵਾਈ ਜੋ ਕਿ ਇਹਨਾਂ ਦਾ ਪੈਂਦਾ ਵਾ, ਤਹਿਸੀਲ ਪੈਂਦੀ ਸੀ ਆਪਣੀ ਬਾਬਾ ਕਾਲਾ ਸਾਹਿਬ ਅਤੇ ਐਸ ਡੀ ਐਮ ਸਾਹਿਬ ਤੋਂ ਮਿਲ ਕੇ ਸਾਰਾ ਕੁਛ ਕੀਤਾ ਸੀ, ਲੇਕਿਨ ਉਹਨਾਂ ਫਿਰ ਵੀ ਛੱਡਿਆ ਨਹੀਂ ਅਤੇ ਜੇਲ੍ਹ ਦੇ ਅੰਦਰ ਜਾ ਕੇ ਤੀਜੇ ਦਿਨ ਜਾ ਕੇ ਇਹਨਾਂ ਦੇ ਵਾਧਾ ਕਰਤਾ, ਤਿੰਨ ਸੌ ਸੱਤ ਦਾ ਵਾਧਾ ਕਰ ਦਿੱਤਾ ਵਾ।
ਭਾਈ ਭਾਈ ਬਲਵਿੰਦਰ ਸਿੰਘ ਦੀ ਜਿਹੜੀ ਵਹੀਰ ਚਲਾਈ ਗਈ ਸੀ ਨਾਲੇ ਵਿੱਚ, ਉਹਦੇ ਨਾਲ ਕੋਈ ਇਹਨਾਂ ਦਾ ਕੋਈ ਲੈਣ ਦੇਣ ਹੈਗਾ ਸੀ?
ਨਹੀਂ ਸਰ, ਹੁਣ ਤੱਕ ਵੀ ਕੋਈ ਇਹ ਸਾਬਤ ਕਰਦੇ ਵੀ ਜਾਂ ਇਹਨਾਂ ਦਾ ਕਿਸੇ ਜਥੇਬੰਦੀ ਨਾਲ ਸੰਬੰਧ ਆ ਜਾਂ ਇਹਨਾਂ ਨੂੰ ਕੋਈ ਡੋਨੇਸ਼ਨ ਆ ਰਹੀ ਹੈ ਉਹਨਾਂ ਵੱਲੋਂ, ਕਿਸੇ ਵੀ ਪ੍ਰਕਾਰ ਦਾ ਉਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ ਇਹਨਾਂ ਦਾ।
ਇਹਨਾਂ ਦੇ ਪਰਚਾ ਕਿਸ ਚੀਜ਼ ਦਾ ਕੱਟਿਆ ਗਿਆ?
ਪਰਚਾ ਇਸੇ ਚੀਜ਼ ਦਾ ਵੀ ਮਤਲਬ ਉੱਥੇ ਪਹੁੰਚੇ ਆ ਤੇ ਉਹਨਾਂ ਦਾ ਸਾਥ ਦੇਣ ਡਏ ਆ, ਤੇ ਇਹੀ ਤੇ ਇਹ ਵੀ ਆਂਦੇ ਸਰਕਾਰਾਂ ਨੂੰ ਵੀ ਵੇਖਿਆ ਜਾਵੇ ਰਿਕਾਰਡ ਵੀ ਹਾਂ ਇਹ ਜਾਂ ਕੋਈ ਇਹਨਾਂ ਦੇ ਡਰਾਈਵਰ ਹੀ ਜਾਂ ਕੋਈ ਗਨਮੈਨ ਹੀ ਜਾਂ ਕੋਈ ਇਹਨਾਂ ਦਾ ਉਹਨਾਂ ਨਾਲ ਰਿਲੇਟਡ ਹੈਗਾ ਕੋਈ ਕੋਈ ਸੰਬੰਧ ਨਹੀਂ ਇਹਨਾਂ ਦਾ।
ਬਿਨਾਂ ਚੈੱਕ ਕੀਤਿਆਂ ਪਰਚਾ ਕੱਟਿਆ ਗਿਆ।
ਬਿਲਕੁਲ ਜੀ।
ਤੇ ਇਹਨਾਂ ਤੇ ਹੁਣ ਕਿਸ ਚੀਜ਼ ਦਾ ਕੇਸ ਚੱਲ ਰਿਹਾ ਜੀ?
ਹੁਣ ਉਹ ਤਿੰਨ ਸੌ ਸੱਤ ਧਾਰਾ ਲਾਈ ਹੈ ਜੀ, ਜੋ ਅੰਮ੍ਰਿਤਪਾਲ ਦੇ ਜਿਹੜੇ ਬਾਕੀ ਸਾਥੀ ਤੀਹ ਬੱਤੀ ਬੰਦੇ ਆ ਉਹਨਾਂ ਦੇ ਨਾਲ ਹੀ ਇਹਨਾਂ ਨੂੰ ਅਟੈਚ ਕੀਤਾ ਗਿਆ।
ਇਹਨਾਂ ਦੇ ਨਾਲ ਕਿੰਨੇ ਕੁ ਬੰਦੇ ਜਿਹੜੇ ਆ ਸਮਝਿਆ, ਕਿੰਨੇ ਬੰਦੇ ਅਰੈਸਟ ਕੀਤੇ ਗਏ ਜਿਹੜੇ ਨੇ?
ਉੱਦਾਂ ਦੇ ਜੋ ਤੁਸੀਂ ਅਖਬਾਰਾਂ ਆਪ ਹੀ ਪੜ੍ਹਦੇ ਹੋ, ਚਾਲੀ ਬੰਦੇ ਤਕਰੀਬਨ ਚਾਲੀ ਪੰਤਾਲੀ ਬੰਦੇ ਹੈਗੇ ਜੀ, ਜਿਨ੍ਹਾਂ ਵਿੱਚੋਂ ਤੇਤੀ ਚੌਂਤੀ ਬੰਦੇ ਫਤਿਹਪੁਰ ਜੇਲ੍ਹ ਦੇ ਵਿੱਚ ਨੇ।
ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ?
ਉਹ ਵੇਖੋ ਜੀ, ਉਹ ਉਹ ਤੇ ਜਥੇਬੰਦੀਆਂ ਨਹੀਂ ਜਾਂ ਕੋਈ ਹੋਰ ਸਹਾਇਤਾ ਲੈ ਕੇ ਮਤਲਬ ਕਰਨ ਦੇ ਆ, ਆਪਣੀ ਕਾਰਵਾਈ ਕਰਨ ਦੀ ਆ, ਤੇ ਇਹਨਾਂ ਦੀ ਕਾਰਵਾਈ ਜਿੰਨੀ ਵੀ ਮੈਂ ਆਪਣੇ ਖੁਦ ਆਪਣੇ ਹੱਥੀਂ ਕੀਤੀ, ਆਪਣਾ ਵਕੀਲ ਕੀਤਾ ਵਾ, ਸਮਰੀ ਆਪਣਾ ਹਾਈ ਕੋਰਟ ਤੱਕ ਗਏ ਆ ਤੇ ਉੱਥੋਂ ਵੀ ਸਾਨੂੰ ਕੋਈ ਰਿਲੀਫ ਨਹੀਂ ਮਿਲੀ।
ਕੋਈ ਜ਼ਮਾਨਤ ਦੀ ਲਾਈ ਗਈ ਤੁਹਾਡੇ ਕੋਲ ਕੋਰਟ ਵਿੱਚ?
ਹਾਂ ਲਾਈ ਗਈ ਜੀ, ਪਹਿਲਾਂ ਸੈਸ਼ਨ 'ਚ ਲਾਈ ਸੀ, ਫਿਰ ਹਾਈ ਕੋਰਟ ਵੀ ਲਾਈ, ਉੱਥੋਂ ਰਿਜੈਕਟ ਹੋ ਗਈ ਆ।
ਮਤਲਬ ਕੋਈ ਬੰਦਿਆਂ ਨੇ ਤੁਹਾਨੂੰ ਜਿੰਨੇ ਕੁ ਬੰਦੇ ਇਹਨਾਂ ਦੇ ਨਾਲ ਆ ਜਿਹੜੇ ਫੜੇ ਗਏ ਆ, ਉਹਨਾਂ ਦਾ ਵੀ ਕੋਈ ਨਾਮ ਪਤਾ ਹੈਗਾ ਬੰਦੇ ਦਾ?
ਹਾਂ ਜੀ, ਉਹਨਾਂ ਦੀ ਅਸੀਂ ਲਿਸਟ ਤੁਹਾਨੂੰ ਦੇ ਦਿੰਦੇ ਹਾਂ, ਤੁਸੀਂ ਲਿਸਟ ਉਹਨਾਂ ਦੀ ਸ਼ੋਅ ਕਰ ਦਿਓ, ਸਾਰੇ ਬੰਦੇ ਤੇਤੀ ਪੈਂਤੀ ਬੰਦੇ ਨਾਲ ਆ ਲਿਸਟ।
ਕੋਈ ਤੁਹਾਨੂੰ ਵਕੀਲਾਂ ਵੱਲੋਂ ਕੋਈ ਦੱਸਿਆ ਗਿਆ ਵੀ ਜ਼ਮਾਨਤ ਰੱਦ ਹੋਣ ਦਾ ਕੀ ਕਾਰਨ ਹੈਗਾ?
ਨਹੀਂ, ਵਕੀਲਾਂ ਵੱਲੋਂ ਤਾਂ ਸਾਨੂੰ ਇਹ ਦੱਸਿਆ ਗਿਆ ਵੀ ਉਹ ਮਤਲਬ ਅੱਸੀ ਪਚਾਸੀ ਜੋ ਗਵਾਹੀਆਂ ਹੋ ਗਈਆਂ ਵਾ ਨਾ, ਸਾਰੀਆਂ ਇਹਨਾਂ ਦੇ ਹੱਕ 'ਚ ਹੋਈਆਂ ਵਾ। ਪਰ ਜਦੋਂ ਉਹਦੇ ਡਿਬਰੂਗੜ੍ਹ ਤੋਂ ਨੌ ਬੰਦੇ ਫੇਰ ਆਏ ਇੱਥੇ, ਅਤੇ ਇਹਨਾਂ ਉਹ ਫੇਰ ਉੱਥੇ ਜ਼ੀਰੋ ਲੈਵਲ 'ਤੇ ਇਹਨਾਂ ਨੂੰ ਲੈ ਗਏ, ਫੇਰ ਗਵਾਹੀਆਂ ਜਿਹੜੀਆਂ ਨਿਲ ਕਰਤੀਆਂ, ਦੁਬਾਰਾ ਫੇਰ ਸ਼ੁਰੂ ਕੀਤੀਆਂ।
ਕੋਈ ਉੱਪਰੋਂ ਹਾਈ ਸੁਪਰੀਮ ਕੋਰਟ ਦੇ ਵਿੱਚ ਵੀ ਤੁਹਾਡੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ?
ਨਹੀਂ ਜੀ, ਸੁਪਰੀਮ ਕੋਰਟ ਨਹੀਂ ਹੈਗੇ।
ਭਾਈ ਬਲਵਿੰਦਰ ਸਿੰਘ ਜੀ ਦਾ ਕੋਈ ਅੰਮ੍ਰਿਤਪਾਲ ਦੀ ਪਾਰਟੀ ਨਾਲ ਜਾਂ ਕਿਸੇ ਨਾਲ ਕੋਈ ਲੈਣ ਦੇਣ ਹੈਗਾ ਸੀ ਕੋਈ?
ਨਹੀਂ ਸਰ, ਇਹ ਤੇ ਬੰਦੇ ਤੁਹਾਨੂੰ ਦੱਸਿਆ ਵੀ ਇਹ ਆਪਣੇ ਮਤਲਬ ਕੰਮ ਦੇ ਨਾਲ ਹੀ ਜ਼ਿਆਦਾ ਰਿਲੇਟਡ ਰਹਿੰਦੇ ਸੀ, ਇੰਸ਼ੋਰੈਂਸ ਕਰਦੇ ਸੀ। ਅਵੀਵਾ 'ਚ ਵੀ ਗਏ, ਕਈਆਂ ਕੰਪਨੀਆਂ ਦੇ ਵਿੱਚ ਜਿੱਥੋਂ ਉਹਨੂੰ ਵਾਧਾ ਮਿਲਦਾ ਸੀ ਉਹ ਕੰਪਨੀ ਸੱਦ ਲੈਂਦੀ ਸੀ, ਉਹ ਮਿਹਨਤੀ ਬਹੁਤ ਸੀ। ਅਤੇ ਹੁਣ ਤੱਕ ਇਹ ਮਤਲਬ ਇਹੋ ਕਰਦੇ ਰਹੇ ਕੰਮ ਆਪਣਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰ ਮੰਗ ਕਰਦੇ ਹਾਂ ਵੀ ਇਹਦੇ ਮਤਲਬ ਸਰਕਾਰ ਦੇ ਨਾਲ ਜੁੜੇ ਆ, ਸ਼ੁਰੂ ਤੋਂ ਦੇਸ਼ ਭਗਤੀ ਦੇ ਵਿੱਚ ਜੁੜੇ ਆ, ਪਰਿਵਾਰ ਪਿੱਛੋਂ ਵੀ ਜਿਹੜਾ ਵਾ ਇਹਨਾਂ ਦੇ ਮਾਮੇ ਤੱਕ, ਇਹਨਾਂ ਦੇ ਡੈਡੀ ਜਿਹੜੇ ਉਹ ਵੀ ਵੀਹ ਪੱਚੀ ਸਾਲ ਮਤਲਬ ਦੇਸ਼ ਦੀ ਸੇਵਾ ਕੀਤੀ, ਅਤੇ ਇਹਨਾਂ ਵੀ ਮਤਲਬ ਬਾਈ ਸਾਲ ਸੇਵਾ ਦੇਸ਼ ਦੀ ਕੀਤੀ ਆ ਪਹਾੜੀਆਂ 'ਤੇ ਬਰਫਾਂ 'ਚ ਰਹਿ ਰਹਿ ਕੇ। ਅਤੇ ਇਹ ਇਹਨਾਂ ਨੂੰ ਹੁਣ ਇਨਸਾਫ ਤਾਂ ਇਹੋ ਚਾਹੀਦਾ ਵੀ ਗੌਰਮੈਂਟ ਇਹਨਾਂ ਬੰਦਿਆਂ ਦਾ ਇੱਕ ਵਾਰੀ ਵੇਖੇ ਇਤਿਹਾਸ ਵੀ ਕੀ ਇਹਨਾਂ ਦਾ, ਅਤੇ ਇਹਨਾਂ ਨੂੰ ਛੱਡਿਆ ਜਾਵੇ।
ਜਿਸ ਹਿਸਾਬ ਨਾਲ ਤੁਸੀਂ ਦੱਸਦੇ ਜੀ ਵੀ ਅਹ ਭਾਈ ਬਲਵਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਦੇਸ਼ ਦੀ ਸੇਵਾ ਕੀਤੀ ਗਈ ਹੈ, ਤੇ ਲੱਗਦਾ ਨਹੀਂ ਸਰਕਾਰ ਨੂੰ ਕਿ ਇਹ ਗੱਲ ਨੂੰ ਧਿਆਨ ਰੱਖ ਕੇ ਵਿੱਚ ਇਹਨਾਂ ਦੀ ਸੁਣਵਾਈ ਕਰਨੀ ਚਾਹੀਦੀ ਹੈ?
ਹਾਂਜੀ, ਅਸੀਂ ਤਾਂ ਬਿਲਕੁਲ ਇਹੋ ਚਾਹੁੰਦੇ ਹਾਂ ਜੀ, ਹਾਂ ਉਹਦਾ ਰਿਕਾਰਡ ਵੇਖਿਆ ਜਾਵੇ ਵੀ ਇਹ ਬੰਦਾ ਕਿਹੜੇ ਕਿਹੜੇ ਕੰਮ ਕੀਤੇ ਆ, ਕਿਹੜੀ ਕਿਹੜੀਆਂ ਇਹਦੀਆਂ ਉਪਲਬਧੀਆਂ ਵਾ ਸਰ ਸਰਕਾਰ ਪ੍ਰਤੀ, ਜਾਂ ਕੋਈ ਪਿੱਛੇ ਕੋਈ ਨੇ ਕੋਈ ਜਾਂ ਆਪਣੀ ਯੂਨਿਟ ਵਿੱਚ ਰਹਿ ਕੇ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ ਤਾਂ ਫਿਰ ਤਾਂ ਅਸੀਂ ਆਖੀਏ ਵੀ ਹਾਂ ਸਾਡਾ ਬੰਦਾ ਇਹਨਾਂ ਰਿਲੇਟਡ ਹੈਗਾ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਵੇਖੋ ਇਨਸਾਫ ਇਹੋ ਚਾਹੀਦਾ ਵੀ ਸਾਡਾ ਬੰਦਾ ਰਿਹਾ ਕੀਤਾ ਜਾਵੇ, ਜਿੰਨੀ ਵੀ ਪੋਣ ਛਾਣ ਕਰਕੇ ਅਤੇ ਇਹਨੂੰ ਛੱਡਿਆ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੈਂ ਮਿਸਿਜ ਬਲਵਿੰਦਰ ਸਿੰਘ ਦੀ ਪਤਨੀ ਹਾਂ, ਦਲਜੀਤ ਕੌਰ।
ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਮੇਰੇ ਪਤੀ ਆ ਬਲਵਿੰਦਰ ਸਿੰਘ, ਫੌਜ ਵਿੱਚੋਂ ਆਏ ਆ ਸੂਬੇਦਾਰ ਪੈਨਸ਼ਨ, ਅਤੇ ਉਹਨਾਂ ਨੂੰ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ ਨਾਲ ਜੋੜ ਕੇ ਅਤੇ ਨਜ਼ਰਬੰਦ ਕੀਤਾ ਵਾ।
ਕਿੰਨਾ ਟਾਈਮ ਹੋ ਗਿਆ?
ਹਾਂਜੀ, ਤਿੰਨ ਸਾਲ ਹੋ ਚੱਲੇ ਆ।
ਜਦੋਂ ਭਾਈ ਬਲਵਿੰਦਰ ਸਿੰਘ ਜੀ ਪੈਨਸ਼ਨ ਤੇ ਆਏ ਸੀ ਤੇ ਕੀ ਕੰਮ ਕਰਦੇ ਸੀ?
ਹਾਂਜੀ ਵੀਰ ਜੀ, ਉਹ ਜ ਦੋ ਹਜ਼ਾਰ ਸਤਾਰਾਂ ਵਿੱਚ ਪੈਨਸ਼ਨ ਆਏ ਆ ਅਤੇ ਆ ਕੇ ਅਤੇ ਉਹ ਮਤਲਬ ਉਦੋਂ ਜੀ ਓ ਜੀ ਵਿੱਚ ਉਹ ਡਿਊਟੀ ਕਰਦੇ ਸੀਗੇ।
ਕਾਹਦਾ ਕੰਮ ਕਰਦੇ ਸੀ?
ਜੀ ਓ ਜੀ ਵਿੱਚ ਡਿਊਟੀ ਕਰਦੇ ਸੀਗੇ। ਇਹ ਬਜ਼ੁਰਗਾਂ ਦੀਆਂ ਪੈਨਸ਼ਨਾਂ ਦੇ ਫਾਰਮ ਭਰਨੇ ਅਤੇ ਆਹ ਰਾਸ਼ਨ ਕਾਰਡ ਦੇ ਭਰਨੇ ਕਾਰਡ, ਅਤੇ ਬਾਕੀ ਉਹ ਮਤਲਬ ਡਿਸਪੈਂਸਰੀ, ਸਕੂਲ, ਇਹਨਾਂ ਦੀ ਰਿਪੋਰਟ ਬਣਾ ਕੇ, ਚੈੱਕ ਕਰਕੇ ਰਿਪੋਰਟ ਬਣਾ ਕੇ ਅਤੇ ਚੰਡੀਗੜ੍ਹ ਮੁੱਖ ਮੰਤਰੀ ਕੋਲ ਭੇਜਦੇ ਸੀਗੇ। ਅਤੇ ਉਦੋਂ ਅਸੀਂ ਗਏ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਦੋਂ, ਉਹ ਮੁ- ਮੁੱਖ ਮੰਤਰੀ ਸੀ।
ਜਦੋਂ
ਇਹਨਾਂ ਦਾ ਨਾਂ ਕਿੱਦਾਂ ਜੁੜਿਆ ਗਿਆ? ਭਾਈ ਅੰਮ੍ਰਿਤਪਾਲ ਦੀ ਵੀ ਨਾਲ ਕਿੱਦਾਂ ਨਾਂ ਜੁੜਿਆ ਗਿਆ ਇਹਨਾਂ ਦਾ?
ਇਹ ਵੇਖੋ ਵੀਰ ਜੀ, ਹੁਣ ਸਾਨੂੰ ਤੇ ਕੁਛ ਪਤਾ ਨਹੀਂ ਲੱਗਾ ਵੀ ਕਿ ਸਾਨੂੰ ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਤੇ ਆਪਣੇ ਕੰਮ ਜਾਂਦੇ ਹੁੰਦੇ ਸੀਗੇ ਅੰਮ੍ਰਿਤਸਰ। ਇਹਨਾਂ ਨੇ ਦੋ ਹਜ਼ਾਰ ਅਠਾਰਾਂ ਵਿੱਚ ਮੁੜ ਕੇ ਆਹ ਜਿਹੜੀ ਲਾਈਫ ਇੰਸ਼ੋਰੈਂਸ ਦਾ ਇਹ ਕੰਮ ਕਰਨ ਲੱਗ ਪਏ ਸੀਗੇ, ਅਤੇ ਇਹ ਉਹ ਮਤਲਬ ਵੀ ਰੋਜ਼ ਜਾਂਦੇ ਸੀਗੇ ਉੱਥੇ ਅਜਨਾਲੇ ਆਪਣੇ ਕੰਮ।
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਅਜਨਾਲੇ ਥਾਣੇ ਵਿੱਚ ਇਕੱਠ ਕੀਤਾ ਸੀ ਤੇ ਉਸ ਵਕਤ ਭਾਈ ਬਲਵਿੰਦਰ ਸਿੰਘ ਜੀ ਉੱਥੇ ਮੌਜੂਦ ਸਨ, ਕੀ ਕਰਨ ਗਏ ਸੀ ਉੱਥੇ?
ਹਾਂਜੀ, ਗਏ ਤੇ ਸੀਗੇ ਉਹ ਅ, ਅਜਨਾਲੇ, ਮਤਲਬ ਹੈਗੀ ਇਹਨਾਂ ਦੀ ਯੂਨਿਟ ਸੀਗੀ ਬੀ ਐਸ ਐਫ ਵਾਲਿਆਂ ਦੀ, ਉੱਥੇ ਕੰਮ 'ਤੇ ਜਾਂਦੇ ਸੀਗੇ ਅਤੇ ਉਸ ਦਿਨ ਵੀ ਗਏ ਸੀਗੇ, ਅਤੇ ਉਹ ਉੱਦਣ ਆਉਂਦੇ ਆਉਂਦੇ ਕੁਦਰਤੀ ਉੱਥੇ ਇਕੱਠ ਵੇਖ ਕੇ ਅਤੇ ਚਲ ਗਏ ਸੀਗੇ, ਅਤੇ ਉਹ ਮੁੜ ਕੇ ਉਹ ਮਤਲਬ ਜੋ ਆ ਲੋਕੇਸ਼ਨ ਦੇ ਆਧਾਰ 'ਤੇ ਮੁੜ ਕੇ ਉਹ ਇਹਨਾਂ ਨੂੰ ਮਤਲਬ ਪਾ ਕੇ ਆ ਅਰੈਸਟ ਕਰ ਲਿਆ, ਘਰੋਂ ਅਰੈਸਟ ਕਰਕੇ ਲੈ ਕੇ ਗਏ।
ਉਹ
ਬਲਵਿੰਦਰ ਸਿੰਘ ਜੀ ਨਾਲ ਹੋਰ ਕਿੰਨੇ ਬੰਦੇ ਜੇਲ੍ਹ ਵਿੱਚ ਬੰਦ ਹਨ ਅਤੇ ਉਹਨਾਂ ਦੇ ਕਿੰਨੇ ਨਜਾਇਜ਼ ਪਰਚੇ ਹਨ?
ਉਹਨਾਂ ਨਾਲ ਤਕਰੀਬਨ ਬੱਤੀ ਤੇਤੀ ਬੰਦੇ ਬੰਦ ਵਾ ਅੰਮ੍ਰਿਤਸਰ ਜੇਲ੍ਹ ਵਿੱਚ, ਅਤੇ ਕੁਛ ਹੋਰ ਜੇਲ੍ਹਾਂ ਦੇ ਵਿੱਚ ਵੀ ਹੈਗੇ ਆ।
ਇਹਨਾਂ ਤੇ ਕਿਸ ਚੀਜ਼ ਦਾ ਪਰਚਾ ਪਾਇਆ ਗਿਆ ਤੇ ਕੀ ਇਹਨਾਂ ਦੀ ਜ਼ਮਾਨਤ ਨਹੀਂ ਕਰਵਾਈ ਗਈ? ਵਕੀਲਾਂ ਦਾ ਕੀ ਕਹਿਣਾ ਹੈ?
ਵੀਰ ਜੀ, ਸੱਤ ਇਕਵੰਜਾ ਦਾ ਇਹਨਾਂ 'ਤੇ ਵੀ ਲਾ ਕੇ ਤੇ ਲੈ ਗਏ ਸੀ ਘਰੋਂ, ਅਤੇ ਬਾਕੀ ਪਰਚਾ ਉੱਥੇ ਜੇਲ੍ਹ ਵਿੱਚ ਜਾ ਕੇ ਇਹਨਾਂ ਨੇ ਜੋ ਵੀ ਪਾਇਆ ਵਾ ਅਤੇ ਉਹ ਭਾਜੀ ਹੁਣਾਂ ਨੂੰ ਪਤਾ।
ਸੁਣਨ 'ਚ ਆਇਆ ਕਿ ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੇ ਪਿਤਾ ਜੀ ਵੀ ਫੌਜੀ ਰਹੇ ਜੀ।
ਹਾਂਜੀ ਭਾਜੀ, ਉਹਨਾਂ ਨੇ ਵੀ ਮਤਲਬ ਦੇਸ਼ ਦੀ ਬਹੁਤ ਸੇਵਾ ਕੀਤੀ ਹੈ ਪਾਪਾ ਜੀ ਉਹਨਾਂ ਨੇ। ਅਤੇ ਜਿਹੜੇ ਬਲਵਿੰਦਰ ਸਾਹਿਬ ਆ, ਇਹ ਸੂਬੇਦਾਰ ਸਾਹਿਬ ਸੀਗੇ, ਇਹਨਾਂ ਨੇ ਮਤਲਬ ਵੀ ਵੇਖੋ ਕਾਰਗਿਲ ਦੀਆਂ ਪਹਾੜੀਆਂ 'ਤੇ ਵੀ ਇਹਨਾਂ ਨੇ ਡਿਊਟੀਆਂ ਕੀਤੀਆਂ, ਗਲੇਸ਼ੀਅਰ ਵੀ ਕੀਤੀਆਂ, ਅਤੇ ਮਤਲਬ ਸੁੱਖ ਮਨ ਨੂੰ ਸੁੱਖ ਹੋਇਆ ਵੀ ਪੈਨਸ਼ਨ ਆਏ ਆ ਅਤੇ ਆਪਣੇ ਚਲੋ ਅਸੀਂ ਆਪਣੇ ਪਰਿਵਾਰ ਵਿੱਚ ਮਤਲਬ ਸੋਹਣਾ ਡਹਿ ਪਏ ਸੀਗੇ ਰਹਿਣ ਬਹਿਣ, ਬੜੀਆਂ ਮੁਸ਼ਕਲਾਂ ਨਾਲ ਚਲੋ ਆ ਘਰ ਆਏ ਆ। ਅਤੇ ਹੁਣ ਵੇਖੋ ਤਿੰਨ ਸਾਲ ਹੋ ਗਏ ਆ ਹੈ ਨਾ, ਸਾਨੂੰ ਮਤਲਬ ਬਹੁਤ ਹੀ ਮੈਨੂੰ ਪਰੇਸ਼ਾਨੀ ਆ। ਇਹੋ ਟਾਈਮ ਸਾਡਾ ਮਤਲਬ ਵੀ ਦੁੱਖ ਸੁੱਖ ਸੋ ਹੁਣ ਤਾਂ ਮਤਲਬ ਕਦੀ ਕੋਈ ਤਕਲੀਫ, ਕਦੀ ਬਿਮਾਰ ਹੋ ਗਈ, ਕਦੀ ਸ਼ੂਗਰ ਹੋ ਗਈ, ਕਦੀ ਕੁਛ, ਅਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਵਾ।
ਤੇ ਪ- ਭਾਈ ਬਲਵਿੰਦਰ ਸਿੰਘ ਦੇ ਕਿੰਨੇ ਬੱਚੇ ਆ ਜੀ?
ਹਾਂਜੀ, ਦੋ ਬੱਚੇ ਆ।
ਇਹ ਦੋਨੇ ਬੱਚੇ ਇੱਥੇ ਹੀ ਆ?
ਹਾਂਜੀ ਹਾਂਜੀ।
ਤੇ ਕਿੱਦਾਂ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਆ, ਮਤਲਬ ਵੀ ਆਉਂਦੀ ਆ ਪੈਲੀ ਪੂਲੀ ਹੈਗੀ ਥੋੜ੍ਹੀ ਬਹੁਤੀ, ਠੇਕਾ ਆਉਂਦਾ ਵਾ।
ਜਿੱਦਾਂ ਭ- ਭਾਈ ਬਲਵਿੰਦਰ ਸਿੰਘ ਉਹਨਾਂ ਦੇ ਪਿਤਾ ਜੀ ਨੇ ਦੇਸ਼ ਦੀ ਇੰਨੀ ਸੇਵਾ ਕੀਤੀ ਹੈ, ਕਿ ਸਰਕਾਰ ਨੂੰ ਗੁਹਾਰ ਨਹੀਂ ਲਾਈ ਤੁਸੀਂ ਵੀ ਵੀ ਅਸੀਂ ਇਸ ਦੇਸ਼ ਦੀ ਸੇਵਾ ਕੀਤੀ, ਸਾਡੇ ਤੇ ਨਜਾਇਜ਼ ਪਰਚਾ ਕਿਉਂ ਪਾਇਆ ਗਿਆ?
ਭਾਜੀ, ਸਾਨੂੰ ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਕੁਛ, ਮੈਂ ਤਾਂ ਮਤਲਬ ਭੋਲੀ ਭਾਲੀ ਹਾਂ, ਮੈਂ ਕਦੀ ਘਰੋਂ ਬਾਹਰ ਨਿਕਲੀ ਨਹੀਂ ਗੀ। ਅਤੇ ਚਲੋ ਸੋਚਿਆ ਵੀ ਪਹਿਲਾਂ ਕਹਿੰਦੇ ਸੀ ਸੱਤ ਇਕਵੰਜਾ ਆ ਇਹ ਛੇਤੀ ਹੋ ਜਾਣੀ ਆ, ਮਤਲਬ ਆਪੇ ਉਹਨਾਂ ਨੇ ਕਰ ਦੇਣੀ ਆ। ਛੇ ਮਹੀਨੇ ਲੰਘੇ, ਸਾਲ ਲੰਘੇ ਅਤੇ ਮੈਂ ਕਿਤੇ ਨਾ ਮੈਂ ਕਿਤੇ ਗਈ ਹਾਂ, ਨਾ ਮੈਨੂੰ ਕੋਈ ਪਤਾ ਹੀ ਆ। ਅਤੇ ਫਿਰ ਦੋ ਸਾਲ ਹੋ ਗਏ ਆ। ਹੁਣ ਮਤਲਬ ਵੀ ਮਤਲਬ ਮਤਲਬ ਵੀ ਸਾਡਾ ਮੈਂ ਬਹੁਤ ਟੁੱਟ ਗਈ ਹਾਂ ਅਤੇ ਕਾਨਫਰ ਆਹ ਕਾਨ ਪ੍ਰੈਸ ਕਾਨਫਰੰਸ ਹੁਣ ਤਾਂ ਕਰਕੇ ਮੈਂ ਤੁਹਾਡੇ ਦੁਆਰਾ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਵੀ ਸਾਡਾ ਸੁਣਵਾਈ ਕਰੋ।
ਜਿਹੜੇ ਸਰਕਾਰਾਂ, ਮੌਜੂਦਾ ਸਰਕਾਰਾਂ ਨੂੰ ਕੀ ਤੁਸੀਂ ਅਹ, ਅਪੀਲ ਕਰਨਾ ਚਾਹੁੰਦੇ ਜੇ? ਤੁਹਾਡੇ ਪਰਿਵਾਰ ਵਿੱਚ ਇੱਦਾਂ ਦੇਸ਼ ਦੀ ਸੇਵਾ ਕਰਦੇ ਰਹੇ ਆ, ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਰਕਾਰਾਂ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਮਤਲਬ ਵੀ ਸਾਡੀ ਸੁਣਵਾਈ ਕੀਤੀ ਜਾਵੇ। ਸਾਡਾ ਮਤਲਬ ਬੇਸ਼ੱਕ ਉਹਨਾਂ ਦਾ ਵੇਖਣ, ਚੈੱਕ ਕਰਨ ਵੀ ਕਿਹੋ ਜਿਹੇ ਬੰਦੇ ਆ, ਹਰ ਇੱਕ ਦੇ ਨਾਲ ਰਲ ਮਿਲ ਕੇ ਚੱਲਣ ਵਾਲੇ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਅਤੇ ਸਾਡਾ ਮਤਲਬ ਸੁਣਵਾਈ ਕਰੋ ਅਤੇ ਇਹਨਾਂ ਨੂੰ ਰਿਹਾਈ ਕਰੋ, ਰਿਹਾ ਕਰੋ, ਜ਼ਮਾਨਤਾਂ ਦਿਓ ਸਾਰਿਆਂ ਨੂੰ। ਸਾਰਿਆਂ ਦੇ ਘਰਾਂ 'ਚ ਬੜੀ ਪਰੇਸ਼ਾਨੀ ਹੈ, ਜਿੰਨੇ ਵੀ ਉੱਥੇ ਹੈਗੇ ਆ, ਅਤੇ ਬਹੁਤ ਮੁਸ਼ਕਲਾਂ ਵਾ।
ਭਾਈ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਕੋਈ ਤੁਹਾਨੂੰ ਕੋਈ ਸਹਾਇਤਾ ਕੋਈ ਦਿੱਤੀ ਗਈ ਕੋਈ ਕਿ ਨਹੀਂ ਮਦਦ ਵਾਸਤੇ?
ਮਦਦ?
ਨਹੀਂ ਵੀਰ ਜੀ, ਸਾਨੂੰ ਕੋਈ ਮਦਦ ਨਹੀਂ ਕੀਤੀ ਹੋਈ।